ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਭਣਾਂ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ 81467 15312। ਤੇ ਆਜੋ ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਬਾਈ, ਨੇੜੇ ਕਿਹੜਾ ਪਿੰਡ ਰਹਿ ਜਾਂਦਾ?
ਆ ਰਹਿ ਗਿਆ ਭਾਗ ਆਪਣਾ ਰਹਿ ਗਈ ਤੇ ਮੱਝੂ ਕੇ, ਤਲਵੰਡੀ, ਭਾਗੀ ਕੇ, ਰਾਮਗੜ੍ਹ।
ਮੋਬਾਈਲ ਨੰਬਰ ਬੋਲ ਦਿਓ ਬਾਈ।
8727809154।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਇੱਧਰ ਵੀ ਸ਼ੁਰੂ ਕਰੀਏ ਜੰਗ।
ਹਾਂ, ਇਹ ਤੋਂ ਹੀ ਕਰ ਦਿੰਦੇ ਆ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਮਾਲਕਾਂ ਨੇ ਕਿਹਾ ਆਪਾਂ ਬਈ ਪਹਿਲੇ ਦੂਜਾ ਪਿਓਰ, ਕੋਈ ਭਲਾ ਤੀਜਾ ਮੰਨ ਲੇ, ਹਨਾ?
ਠੀਕ ਆ, ਮਾਲਕ ਕਹਿੰਦੇ ਵੀ ਪਿਓਰ ਦੂਜਾ ਸੂਆ ਹੈਗੀ।
ਦੂਜਾ, ਹਾਂ, ਮੂੰਹ ਸਿਰ ਸਾਰਾ ਦੂਜੇ ਵਾਲਾ ਹੀ ਆ।
ਹਾਂ, ਬਾਕੀ ਮੰਨਣਾ ਅਗਲੇ ਦੀ ਬਾਈ ਕਹਿੰਦਾ ਮਰਜ਼ੀ ਆ, ਚਾਹੇ ਤੀਜਾ ਸੂਆ ਮੰਨ ਲੇ ਕਿ ਨਹੀਂ।
ਹਾਂ, ਤੇ ਢਾਂਚਾ ਦੱਸ ਦੇ ਵੀ ਡਬਲ ਆ, ਕੋਈ ਛੋਟੀ ਨਾ ਮੰਨੇ।
ਬਾਈ ਗੱਲ ਬਾਈ ਦੀ ਸਹੀ ਆ, ਕੋਈ ਛੋਟੀ ਨਾ ਮੰਨ ਕੇ ਆਵੇ ਬਾਈ, ਹਨਾ। ਫੁੱਲ ਕਾਦਾ ਬਾਈ, ਫੁੱਲ ਬਰੀਡ ਆ, ਜਰਸੀ ਆ ਜਾਂਦੀ ਆ ਪੰਜਾਬ ਵਾਲੀ, ਹਨਾ ਬਾਈ।
ਹਾਂ, ਫੁੱਲ ਢਾਂਚੇ ਵਾਲੀ ਆ।
ਫੇਰ ਚੈੱਕ ਕਰਾ ਦੇ ਜੰਗ ਮਾੜਾ ਜਿਹਾ।
ਹਾਂ, ਇੱਧਰਲੀ ਆ, ਇੱਧਰਲੀ ਜਰਸੀ ਆ, ਕੋਈ ਐ ਨਾ ਐਵੇਂ ਭੁਲੇਖੇ ਭੁਲੇਖਾ।
ਹਾਂ ਬਾਈ, ਕੋਈ ਉਧਰਲੀ ਜਰਸੀ ਨਾ ਮੰਨਿਓ ਬਾਈ, ਇਧਰਲੀ ਜਰਸੀ ਆ, ਫੁੱਲ ਕਾਦਾ, ਫੁੱਲ ਬਰੀਡ ਆ, ਫੇਸਬੁੱਕ ਚੈੱਕ ਕਰ ਲਓ, ਫੁੱਲ ਚੰਗੀ ਆ। ਤੇ ਕੀ ਰਿਕਾਰਡ ਦੱਸਿਆ ਬਾਈ ਦੁੱਧ ਦਾ ਜੰਗ?
18 ਲੀਟਰ ਕਹਿੰਦੇ ਬਾਈ ਚੋਇਆ।
ਠੀਕ ਆ।
ਹਾਂ, ਕੋਈ ਐਲਾ ਕਿੰਨਾ ਮੰਨ ਲਏ, ਹੁਣ ਇਹ ਹੈ ਤਾਂ 20 ਲੀਟਰ ਵਾਲੀ ਆ, ਜੇ ਬੰਦਾ ਸੇਵਾ ਵਾਲਾ ਲੈ ਗਿਆ 20-22 ਲੀਟਰ ਕਢਾਉਣ ਵਾਲੀ ਆ।
ਸੇਵਾ ਲੈ ਗਿਆ ਬਾਕੀ।
ਹਾਂ, ਜਿਹੜੇ ਹਿਸਾਬ ਨਾਲ ਢਾਂਚਾ।
ਬਾਕੀ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਬਾਈ, ਝੋਲਾ ਦੱਸਦਾਗਾ ਹਨਾ ਵੀ ਕਿੰਨਾ ਕੁ ਦੁੱਧ ਕੱਢਿਆ ਹੋਊਗਾ ਕਰਮ ਵਾਲੀ ਨੇ।
ਹਾਂ
ਝੋਲਾ ਚੈੱਕ ਕਰ ਲਓ, ਕਿੰਨੀਆਂ ਬਲ ਢਿੱਲਾਂ ਪਈਆਂ, ਸਾਰੀਆਂ ਬਲ ਢਿੱਲਾਂ।
ਹਾਂ, ਇਧਰੋਂ ਦਿਖਾ ਦੇ ਮਾੜਾ ਜਿਹਾ ਥਣ।
ਹਾਂ ਬਾਈ, ਤੇ ਮਾੜਾ ਜਿਹਾ ਖੋਲ ਦੇ, ਤੋੜ ਦਈਏ ਆਪਾਂ।
ਹਾਂ, ਆਹ ਥਣ ਦੇਖ ਤੂੰ, ਪੂਰਾ ਚੰਗਾ ਥਣ ਲੱਗਿਆ।
ਲੈ ਬਾਈ, ਪੂਰਾ ਚੰਗਾ ਥਣ ਆ, ਬਿੱਥੀ ਵਾਲਾ ਥਣ ਆ। ਜਿਸ ਹਿਸਾਬ ਨਾਲ ਜੰਗ ਬਾਈ ਝੋਲਾ ਗਾ, ਉਸ ਹਿਸਾਬ ਨਾਲ ਤਾਂ ਅੰਦਾਜ਼ਾ ਲਾਉਣ ਦਾ ਹੱਕ ਆਪਣਾ ਕਢਾ ਸਕਦਾ ਜਿਹੜਾ ਪੂਰੀ ਸੇਵਾ ਵਾਲਾ ਹੋਇਆ।
ਇਹਦਾ 20-22 ਲੀਟਰ ਕਢਾ ਸਕਦਾ ਬੰਦਾ ਜਿਹੜਾ ਪੂਰੀ ਸੇਵਾ ਕਰਦਾ, ਦਾਣਾ ਦੂਣਾ ਪਾਉਂਦਾ ਫੁੱਲ।
ਬਾਕੀ ਜੇ ਆਪਾਂ ਕਲਰ ਦੀ ਗੱਲ ਕਰੀਏ ਤਾਂ ਮੰਗ ਬਹੁਤ ਆ, ਮਿਲਦਾ ਬਹੁਤ ਘੱਟ ਆ ਬਾਈ।
ਪੂਰੀ ਚੰਗੀ ਆ ਯਾਰ, ਪੂਰੀ ਨਿੱਗਰ ਤੇ ਵੱਡੀ ਆ।
ਅੱਜ ਹਾਂ ਨਿੱਗਰ ਤੇ ਵੱਡੀ ਆ। ਲੈ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਫੁੱਲ ਟੋਟਾ ਪੈਂਦਾਗਾ।
ਆ ਨਾ ਨਹੁੰ ਦਿਖਾ ਦੇ, ਨਹੁੰ ਬਣਾਉਣ ਵਾਲੇ ਆ ਇਹਦੇ ਬਸ। ਕੋਈ ਐ ਨਾ ਮੰਨ ਲੈ ਵੀ ਕੋਈ ਛੱਟ ਨਹੀਂ ਪੇਟ ਨਹੀਂ।
ਠੀਕ ਆ,
ਆ ਦੇਖ, ਨਹੁੰ ਤੇ ਨਹੁੰ ਚੜੇ ਪਏ, ਵੱਡੇ ਵੱਡੇ ਹੋਏ ਪਏ, ਉਹਨੇ ਨਾ ਲਹਾਏ ਹੀ ਨਹੀਂ ਬੰਦਿਆਂ ਨੇ।
ਠੀਕ ਆ ਬਾਈ, ਆ ਨਹੁੰ ਆਪਾਂ ਬਾਈ ਨੇੜਿਓਂ ਚੈੱਕ ਕਰਵਾ ਦਿੰਦੇ ਆ।
ਹਾਂ, ਨੇੜੇ ਚੈੱਕ ਕਰਾ ਦੇ ਚੱਲ।
ਨਹੁੰ ਬਣਵਾਉਣ ਵਾਲੇ ਆਗੇ, ਹੋਰ ਕੋਈ ਚੱਕਰ ਨਹੀਂ, ਚੈੱਕ ਕਰ ਲਓ।
ਹਾਂ, ਹੋਰ ਇਹਨੂੰ ਕੋਈ ਚੱਕਰ ਨਹੀਂ।
ਨਹੁੰ ਥੋੜੇ ਜਿਹੇ ਬਾਹਲੇ ਵੱਡੇ ਹੋਏ ਹੋਏ ਆ ਹਨਾ।
ਹਾਂ, ਨਹੁੰਆਂ ਦਾ ਕਰਦੀ ਆ ਮਾੜਾ ਮੋਟਾ।
ਹਾਂ, ਨਹੁੰਆਂ ਦਾ ਜ਼ਰੂਰ ਕਰਦੀ ਆ ਬਾਈ। ਬਾਕੀ ਰਾਜੀ ਰੂਜੀ ਨਿੱਗਰ ਨੁੱਗਰ ਕਰਮ ਵਾਲੀ ਫੁੱਲ ਆ। ਬਾਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਉਹ ਕਹਿੰਦੇ ਚੰਗਾ ਦੱਸਿਆ ਹਨਾ ਬਾਈ।
ਪੂਰੀ ਯਾਰ ਨਿੱਗਰ ਤੇ ਵੱਡੀ ਆ।
ਲੈ ਆਪਾਂ ਮਗਰੋਂ ਅਡਰ ਚੈੱਕ ਕਰਾ ਦਿੰਦੇ ਆ। ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆਗਾ। ਬਾਕੀ ਬਲ ਢਿੱਲਾਂ ਚੈੱਕ ਕਰ ਲਓ, ਫੁੱਲ ਪਈਆਂ ਗੀਆਂ। ਜਦੋਂ ਨਾ ਸੂਣਾ ਹਜੇ ਕਿੰਨੇ ਕੁ ਦਿਨ ਐਸਟੀਮੇਟ ਜੇ ਕੱਢ ਜੂ ਬਾਈ?
ਆਹ ਟੀਮੇ ਦਾ ਆਪਾਂ ਯਾਰ 10 ਦਿਨ ਕਹਿਣਾ, 5 ਦਿਨ ਨਹੀਂ ਕਹਿਣਾ, 7 ਦਿਨ ਨਹੀਂ ਕਹਿਣਾ, 10 ਦਿਨ, 10 ਦਿਨ ਕਹਿਣਾ।
ਠੀਕ ਆ। ਲੈ ਬਾਈ ਖੜਨੀ ਖੜਨੀ ਚੈੱਕ ਕਰ ਲਓ, ਫੁੱਲ ਚੰਗੀ ਆ।
ਪੂਰੀ ਠੰਡੀ ਸਰੀਰ ਵਧੀਆ।
ਫੁੱਲ ਜਾਤ ਬਰੀਡ ਆ, ਬਾਕੀ ਫੈਟ ਫੁੱਟ ਵੀ ਚੰਗੀ ਆਊ ਕਰਮ ਵਾਲੀ ਦੀ ਕਿ ਨਹੀਂ।
ਹਾਂ, ਢਾਂਚਾ ਪੂਰਾ ਹੋਵਾਗਾ।
ਪੱਧਰ ਪੁੱਧਰ ਵੀ ਚੰਗੀ ਆ। ਤੇ ਕੀ ਮੁੱਲ ਆ ਬਾਈ ਫਿਰ ਜੰਗ ਜਾਇਜ਼ ਜੱਜ?
ਮੁੱਲ ਤਾਂ ਇਹਦਾ ਹੁਣ ਗੱਲ ਸੁਣ ਲੈ, ਜੇ ਹੋਰ ਕਿਸੇ ਕੋਲ 65 66, ਕਿਸੇ ਨੇ 67 ਹਨਾ, ਜਿਹੜੇ ਹਿਸਾਬ ਨਾਲ ਢਾਂਚਾ, ਆਪਾਂ ਜਮਾਂ ਅੱਜ ਆਫਰ ਹੀ ਦੇਣਾ।
ਠੀਕ ਆ, ਆਫਰ ਹੀ ਦੇਣਾ।
ਹਾਂ, ਤੇ 50,000 ਦੀ ਆਪਾਂ ਦੇ ਦੇਣੀ ਹੈ ਬਸ।
ਲੈ ਬਾਈ ਜਮਾ ਜਾਇਜ਼ ਮੁੱਲ ਕਰਿਆ ਬਾਈ, ਕਹਿੰਦਾ ਕੋਈ 65 ਨਹੀਂ, ਕੋਈ 60 ਨਹੀਂ, ਜੇ ਹੋਰ ਕੋਲੇ ਹੁੰਦੀ ਅਗਲੇ ਨੇ ਇੰਨਾ ਮੁੱਲ ਕਰਨਾ ਸੀ। ਅੱਜ ਆਪਾਂ ਆਫਰ ਹੀ ਰੱਖਤਾ, 50,000 ਦੀ ਵੈੜ ਦੇ ਦਿਆਂਗੇ।
ਇਹ ਕਹਿਣ ਦੀਆਂ ਗੱਲਾਂ ਨਹੀਂ, ਕੋਈ ਕਰਨਾ ਵੀ ਸੀਗਾ, ਜਿਹੜੇ ਹਿਸਾਬ ਨਾਲ ਢਾਂਚਾ ਤੇ ਵੱਡੀ ਵੱਡੀ ਆ, ਕਰਨਾ ਵੀ ਸੀਗਾ ਅਗਲੇ ਨੇ।
ਬਾਈ ਸਹੀ ਗੱਲ ਆ, ਕਰਨ ਦਾ ਕਹਿਣ ਦੀ ਗੱਲ ਹੋਰ ਹੁੰਦੀ ਆ, ਕਰਨੀ ਕੁਛ ਹੋਰ ਹੁੰਦੀ ਆ।
ਹਾਂ
ਜਿਵੇਂ ਇੰਨਾ ਚੰਗਾ ਥਣ ਆ, ਚਵਾਈ ਚੂਈ ਵੀ ਕਰਮ ਵਾਲੀ ਦੀ ਇੱਕ ਨੰਬਰ ਹੋਊਗੀ ਹਨਾ।
ਹਾਂ, ਪੂਰੀਆਂ ਪੂਰੀਆਂ ਧਾਰਾਂ
ਫੋਲੀਆਂ ਧਾਰਾਂ। ਬਾਕੀ ਬਾਈ ਕਹਿੰਦਾ ਹਜੇ ਕੱਚੀ ਆ ਬਾਈ, ਕੱਚੀ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਓ। ਬਾਕੀ ਮੁੱਲ ਜਾਇਜ਼ ਆ, ਅੱਜ ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਈ ਜਾਂਦਾ, ਆਫਰ ਆ, ਜਿਹੜਾ ਲੈ ਗਿਆ ਲੈ ਗਿਆ।
ਲੈ ਗਿਆ ਲੈ ਗਿਆ, ਵੱਡੀ ਆ ਡਬਲ।
ਹਾਂ, ਫੁੱਲ ਵੱਡੀ ਆ ਬਾਈ। ਅੱਗੇ ਬਾਈ ਜੰਗ 2 ਨੰਬਰ।
ਹੋਰ ਦੂਜਾ ਸੀਗਾ ਬਾਈ, ਇਹਦਾ ਤਾਂ ਕੋਈ ਭੁਲੇਖਾ ਖਾਵੇ ਨਾ।
ਠੀਕ ਆ, ਇਹ ਵੀ ਜਰਸੀ ਆ ਗਈ ਹੈ ਨਾ ਬਲੈਕ।
ਹਾਂ, ਜਰਸੀ ਤੇ ਦੇਖਦਾ ਆਪਾਂ ਦਿਖਾਉਂਦੇ ਨਾ, ਬੂਥੀ ਦੇਖ ਤੂੰ ਇਹਦੀ, ਕਿੰਨਾ ਚੌੜਾ ਮੱਥਾ ਤੇ ਕਿੰਨੀ ਬਰੀਡ ਆ।
ਲੈ ਬਾਈ ਸਹੀ ਗੱਲ ਆ ਬਾਈ, ਚੌੜਾ ਮੱਥਾ ਕਿੰਨਾ ਬੋਦੀ ਵਧੀ ਨਾ, ਫੁੱਲ ਕਮਾਲ ਦੀ ਆ, ਛੋਟਾ ਛੋਟਾ ਕੰਨ ਆ, ਫੁੱਲ ਬਰੀਡ ਆ।
ਹਾਂ, ਕ੍ਰਾਸ ਕਰੂਸ ਨਾ ਕੋਈ ਮੰਨੇ, ਜਰਸੀ ਆ ਕਾਲੀ।
ਹਾਂ, ਕ੍ਰੋਸ ਨਾ ਮੰਨੇ ਬਾਈ, ਜਰਸੀ ਆ ਗਈ ਬਲੈਕ ਚ।
ਹਾਂ ਹਾਂ,
ਲੈ ਚੱਲ ਬਾਈ ਤੋਰ ਦੇ ਮਾੜੀ ਜੀ। ਜੰਗ ਅੱਡਰ ਪੰਡਾ ਹੀ ਮੰਨਦੀ ਆਉਂਦੀ ਆ ਹਨਾ।
ਪੰਡੇ ਬੰਨ੍ਹਦੀ ਆਉਂਦੀ ਆ, ਹਜੇ ਬੂੰਦ ਹੀ ਆਉਂਦੀ ਆ। ਤੇ ਹਿਸਾਬ ਲਾ ਲਾ, ਮੇਰੇ ਹਿਸਾਬ ਨਾਲ 8-10 ਦਿਨ ਇਹ ਵੀ ਲਊ।
ਠੀਕ ਆ, ਲੈ ਬਾਈ ਅੱਡਰ ਚੈੱਕ ਕਰ ਲਓ, ਬੜਾ ਚੰਗਾ ਹਨਾ, ਕੱਪੜੇ ਵਰਗਾ ਅੱਡਰ ਆ, ਮਲਾਇਮ ਮਲਾਇਮ ਅੱਡਰ ਪਿਆ ਹੈਗਾ ਕਰਮ ਵਾਲੀ ਦਾ।
ਹਾਂ ਪੂਰਾ।
ਥਣ ਬਾਈ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗੇ ਆ।
ਹਾਂ
ਤੇ ਨਾੜਾਂ ਨੂੜਾਂ ਬਰੀਕੀ ਚੈੱਕ ਕਰ ਲਓ ਬਾਈ, ਕੋਈ ਕ੍ਰੋਸ ਨਾ ਮੰਨਿਓ।
ਲੈ, ਜਿੱਥੇ ਮਰਜ਼ੀ ਖੜਾ ਲਾ, ਨੌ ਨਾ ਖੜ ਦੇਣਾ।
ਕੋਨੀ ਬਹੁਤ ਆ ਹਨਾ,
ਹਾਂ, ਐ ਨਹੀਂ ਗੱਲ, ਇਹ ਤਾਂ ਨਵਾਈਆਂ ਨਮੂਈਆਂ ਨਹੀਂ ਇਹ, ਉਵੇਂ ਲਿਬੜੀਆਂ ਤਿੱਬੜੀਆਂ।
ਨਵਾਈਆਂ ਨਹੀਂ ਗਈਆਂ ਬਾਈ, ਠੰਡ ਦਾ ਮੌਸਮ ਸੀ ਬਾਈ ਕਹਿੰਦਾ ਉਵੇਂ ਦਿਖਾਤੀਆਂ। ਲੈ ਬਾਈ ਫੇਸ ਚੈੱਕ ਕਰ ਲਓ, ਛੋਟਾ ਛੋਟਾ ਕੰਨ ਆ।
ਹਾਂ, ਕੰਨ ਦੇ ਬੋਲ
ਲੈ ਬਾਈ ਫੁੱਲ ਬਰੀਡ ਆ, ਖੜਨੀ ਖੜਨੀ ਚੈੱਕ ਕਰ ਲਓ, ਇੱਕ ਨੰਬਰ ਆ ਹਨਾ, ਕੋਈ ਧੱਕਾ ਨਹੀਂ ਕਰਨਾ, ਮੌਜ ਨਾਲ ਖੜੀ ਆ।
ਇੱਕ ਨੰਬਰ ਆ।
ਮੈਂ ਕਹਿੰਦਾ
ਲੇਵੇ ਦਾ ਬਾਈ ਜਿਹੜੇ ਹਿਸਾਬ ਨਾਲ ਹੁਣ ਇਹ ਤਾਂ ਚੀਪਾ ਹੀ ਆਉਂਦਾ ਨਾ, ਤੇ ਇਹ ਦੇਖ ਲੈ ਹੁਣ ਪੂਰੀ ਭਰੀ ਖੜੀ ਆ।
ਬਾਈ ਭਰੀ ਖੜੀ ਆ, ਸਹੀ ਗੱਲ ਆ। ਆਪਾਂ ਬਲ ਢਿੱਲਾ ਚੈੱਕ ਕਰਾ ਦੇਣਾ ਖਿੱਚ ਕੇ। ਲੈ ਬਾਈ ਹਜੇ ਬਹੁਤ ਪਈਆਂ ਹਨਾ।
ਹਾਂ, ਅੱਧਾ ਗੱਟਾ ਪੌਣਾ ਗੱਟਾ ਇਹਨੂੰ ਹਜੇ ਡਰਾਈ ਦਾ ਕੋਈ ਖਵਾ ਸਕਦਾ ਮੇਰੇ ਹਿਸਾਬ ਨਾਲ ਹਨਾ।
ਠੀਕ ਆ, ਹਾਂ ਬਾਈ ਸਹੀ ਗੱਲ ਆ ਬਾਈ, ਜਿੰਨਾ ਲੇਵਾ ਮਤਲਬ ਕਿ ਨਾ ਮੂਹਰ ਨੂੰ ਓਨਾ ਹੀ ਮਗਰ ਨੂੰ, ਇਹ ਨਹੀਂ ਹੈਗਾ ਵੀ ਲੇਵਾ ਬਣਾਈ ਨਹੀਂ ਚੱਜ ਨਾਲ ਕਿ ਨਹੀਂ।
ਫਿਰ ਪਸ਼ੂ ਦਾ ਆਪਾਂ ਕਹਿ ਨਹੀਂ ਸਕਦੇ, ਪਹਿਲਾਂ ਵੀ ਸੂ ਸਕਦਾ। ਹਾਂ,
ਫੁੱਲ ਕਮਾਲ ਦਾ। ਲੈ ਫਸੀ ਪਈ ਆ ਕਰਮ ਵਾਲੀ ਤੋਂ ਤੋਰਾ ਤੁਰਿਆ ਨਹੀਂ ਜਾਂਦਾ, ਇੰਨੀ ਟੌਪ ਦੀ ਬਣੀ ਆ ਤਿਆਰ ਹੋਈ ਹੈਗੀ। ਇਹਦਾ ਬਾਈ ਫਿਰ ਮੁੱਲ ਅੱਜ ਕੀ ਆ ਜੰਗ ਲੈਣ ਦੇਣ?
ਇਹ ਵੀ ਉਹਨੇ ਦੀ ਦੇਣੀ 50 ਦੀ।
ਲੈ ਬਾਈ ਜਮਾ ਜਾਇਜ਼ ਮੁੱਲ ਆ। ਤੇ ਬਾਈ ਜੇ ਕੋਈ ਦੋਵੇਂ ਜੋੜਾ ਇਕੱਠੇ ਹੀ ਲੈ ਗਿਆ ਜੰਗ।
ਦੋਵੇਂ ਜਿਹੜਾ ਇਕੱਠਾ ਲੈ ਗਿਆ ਕੋਈ ਹਨਾ, ਆਪਾਂ 10 ਹੀ ਦਿੰਦੇ ਆ, ਲਕੋ ਲਕੂ ਆਪਾਂ ਰੱਖਦੇ ਨਹੀਂ ਹੁੰਦੇ ਜਮੇ, 48 48 ਦਾ ਦੇ ਦਾਂਗੇ।
ਹਾਂ ਠੀਕ ਆ। ਲੈ ਬਾਈ ਜਮਾ 2-2000 ਰੁਪਿਆ ਬਾਈ ਨੇ ਛੋੜ ਕਰਤੀ, ਕਹਿੰਦਾ 48 48 ਦਾ ਜੋੜਾ ਦੇ ਦਾਂਗੇ। ਤੇ ਇਹਦਾ ਕੀ ਰਿਕਾਰਡ ਆ ਜੰਗ, ਕਿੰਨਾ ਕੁ ਪਾ ਦੂ ਦੁੱਧ ਬਾਈ?
ਇਹਦਾ ਬਾਈ 14 ਲੀਟਰ ਉਹ ਕਹਿੰਦੇ ਪਹਿਲੇ ਸੂਏ ਸੂਆ, ਹੁਣ ਦੂਜੇ ਸੂੰਦੀ ਆ, ਦੂਜੇ ਤੀਜੇ ਜਾ ਕੇ ਦੁੱਧ ਦਿੰਦਾ।
ਜਿਵੇਂ ਅੱਡਰ ਕਮਾਲ ਦਾ ਤਿਆਰ ਕਰਿਆ ਵਾ, ਉਸ ਹਿਸਾਬ ਨਾਲ ਦੇਣਾ ਚਾਹੀਦਾ 16-17 ਲੀਟਰ ਹਨਾ।
ਮੌਜ ਨਾਲ, ਮੌਜ ਨਾਲ, ਜਿਹੜਾ ਬੰਦਾ ਸੇਵਾ ਵਾਲਾ ਪੰਡ ਤਾਂ ਬੰਨੀ ਬੈਠੀ ਯਾਰ।
ਪੰਡ ਬੰਨੀ ਬੈਠੀ ਆ ਬਾਈ, ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ ਕਰਮ ਵਾਲੀ ਦਾ। ਬਾਕੀ ਮੁੱਲ ਵੀ ਜਾਇਜ਼ ਆ, ਆਫਰ ਹੀ ਆ ਬਾਈ, ਇਹ ਨਹੀਂ ਹੈਗਾ ਬਾਈ ਛੋਟੀਆਂ ਗੀਆਂ ਹਨਾ।
ਹਾਂ, ਛੋਟੀਆਂ ਨਹੀਂ, ਕੋਈ ਮੰਨੇ ਵੀ ਨਿੱਕੀਆਂ ਨਿੱਕੀਆਂ ਹੋਣਗੀਆਂ।
ਹਾਂ, ਨਿੱਕੀਆਂ ਨਿੱਕੀਆਂ ਨਹੀਂ ਹੈਗੀਆਂ, ਫੁੱਲ ਕੱਦ ਨੇ, ਫੁੱਲ ਬਰੀਡ ਨੇ ਦੋਵੇਂ। ਤੇ ਜੇ ਅੱਜ ਕੋਈ ਭਰਾ ਲੈ ਗਿਆ, ਇੱਕ ਤਰ੍ਹਾਂ ਦਾ ਮੇਲਾ ਹੈਗਾ ਹਨਾ।
ਬਾਈ ਇਹ ਉਹ ਵਿਕਣੀਆਂ 60-65 ਦੀ ਤਿਆਰ ਹੋ ਕੇ।
ਵਿਕਣੀਆਂ ਬਾਈ, ਸਹੀ
ਗੱਲ ਆ। ਹਾਂ, ਪੰਡਾਂ ਮਾਨੇ ਝੋਲਾ ਦੇ ਲੈ ਕਿੱਡਾ।
ਬਾਈ ਸਹੀ ਗੱਲ ਆ, ਬਹੁਤ ਵੱਡਾ ਝੋਲਾ ਹੈਗਾ। ਤੇ ਨਗ ਸੀਗੇ ਭਰਾ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।